ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅੱਜ ਜੀ ਆਪਾਂ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਸਿੰਘ ਸਭਾ ਵਿੱਚ ਆਏ ਹਾਂ ਜੀ, ਸਰੀ ਬ੍ਰਿਟਿਸ਼ ਕੋਲੰਬੀਆ ਵਿੱਚ ਜੀ। ਹਾਂਜੀ, ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਦੇ ਹਾਂ, ਗੁਰਦੁਆਰਾ ਸਾਹਿਬ ਕਰਦੇ ਹਾਂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ।
ਸਭ ਕਿਛ ਹੋਤ ਉਪਾਏ, ਕਹੋ ਨਾਨਕ ਅਮੂਟ ਹਰ ਗਜ ਜਿਉ ਹੋ ਸੁਹਾਏ। ਉਹ ਗਜ, ਗਜ ਹਾਥੀ ਨੂੰ ਕਹਿੰਦੇ ਨੇ। ਸੋ ਇਹ ਕੁਝ ਉਦਾਹਰਨਾਂ ਇੱਥੇ ਦਿੱਤੀਆਂ ਨੇ ਵੀ ਤੂੰ ਰੱਬਾ ਕਹਿੰਦੇ ਹਾਥੀਆਂ ਦਾ ਪਾਰ ਉਤਾਰਾ ਕਰਤਾ ਤੇ ਮੇਰਾ ਵੀ ਕਰੇਗਾ ਹੀ, ਮੈਂ ਤਾਂ ਬੰਦਾ, ਮੈਂ ਤੇਰੀ ਸ਼ਰਨ ਵਿੱਚ ਆਇਆ। ਗਜ ਹਸਤੀ ਕੇ ਪ੍ਰਾਨ ਉਧਾਰੀਅਲੇ। ਹੇ ਵਾਹਿਗੁਰੂ, ਹੇ ਰੱਬ ਜੀ, ਤੂੰ ਹੀ ਹੈ ਜਿਹੜਾ ਲੋਕਾਂ ਨੂੰ ਪ੍ਰਾਣ ਦੇਣ ਵਾਲਾ ਹੈ, ਜ਼ਿੰਦਗੀ ਦੇਣ ਵਾਲਾ ਹੈ। ਜੇ ਤੂੰ ਹਾਥੀ ਨੂੰ ਜ਼ਿੰਦਗੀ ਦਿੱਤੀ ਤੇ ਸਮੁੱਚੀ ਕਾਇਨਾਤ ਨੂੰ ਜ਼ਿੰਦਗੀ ਦੇਣ ਵਾਲਾ ਵੀ ਤੂੰ ਆਪ ਹੀ ਹੈ। ਜੇ ਤੂੰ ਉਹਦਾ ਪਾਰ ਉਤਾਰਾ ਕੀਤਾ ਤੇ ਮੇਰਾ ਵੀ ਪਾਰ ਉਤਾਰਾ ਤੂੰ ਹੀ ਕਰਨਾ ਹੈ। ਗੱਲ ਆਹ ਹੈ। ਰਾਮ ਬਾਰੇ ਇੱਕ ਕਹਾਣੀ ਹੈ ਵੀ ਜਦੋਂ ਉਹਨਾਂ ਨੇ ਜਾਣਾ ਸੀ ਨਾ ਸੀਤਾ ਦੇ ਕੋਲ, ਦੇਵਾ ਪਾਹਨ ਤਾਰੀਅਲੇ। ਆਖਿਆ, ਹੇ ਦੇਵਾ, ਹੇ ਪਰਮੇਸ਼ਰ, ਮੈਂ ਸੁਣਿਆ ਵੀ ਤੇਰੇ ਨਾਂ ਦੇ ਤੇ ਪੱਥਰ ਵੀ ਤਰ ਗਏ। ਦੇਵਾ ਪਾਹਨ ਤਾਰੀਅਲੇ, ਰਾਮ ਕਹਿਤ ਜਨ ਕਛ ਨਾ ਤਰੇ, ਤੇ ਮੈਂ ਜੇ ਤੇਰਾ ਨਾਂ ਲਵਾਂ ਤੇ ਮੈਂ ਕਿਉਂ ਨਾ ਤਰਾਂਗਾ? ਐਗਜ਼ਾਮਪਲ ਵਰਤ ਲਈ। ਸੋ ਸਤਿਗੁਰ ਨੇ ਇੱਥੇ ਆਖਿਆ, ਕਰ ਧਰੇ ਚਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀਅਲੇ, ਦੁਸਾਸਨ ਕੀ ਸਭਾ ਦਰੋਪਦੀ ਅੰਬਰ ਲੇਤ ਉਭਾਰੀਅਲੇ। ਕਹਿੰਦੇ ਦਰੋਪਦੀ ਦੀ ਪੱਤ ਤੇ ਇੱਜ਼ਤ ਲੱਥ ਰਹੀ ਸੀ ਤੇ ਤੂੰ ਉਹਦੀ ਇੱਜ਼ਤ ਨੂੰ ਢੱਕਿਆ, ਤੇ ਵਾਹਿਗੁਰੂ ਮੇਰੀ ਵੀ ਪੱਤ ਇੱਜ਼ਤ ਲੱਥ ਰਹੀ ਹੈ, ਮੇਰੀ ਵੀ ਇੱਜ਼ਤ ਨੂੰ ਤੂੰ ਢੱਕ। ਅਖੀਰਲੇ ਬਚਨਾਂ ਵਿੱਚ ਆਖਿਆ, ਗੌਤਮ ਨਾਰ ਅਹਿਲਿਆ ਤਾਰੀ, ਪਾਵਨ ਕੇਤਕ ਤਾਰੀਅਲੇ। ਬਾਬੇ ਨੇ ਅਖੀਰਲੀ ਉਦਾਹਰਨ ਵਿੱਚ ਦਿੱਤਾ ਵੀ ਜਿਹੜੀ ਗੌਤਮ ਰਿਸ਼ੀ ਦੀ ਵਹੁਟੀ ਸੀ, ਉਹਨੂੰ ਸ਼ਰਾਪ ਹੋ ਗਿਆ। ਕਹਿੰਦੇ ਉਹ ਨਾ ਸ਼ਰਾਪ ਐਸਾ ਹੋਇਆ ਵੀ ਉਹ ਪੱਥਰ ਬਣ ਗਈ। ਜਿਵੇਂ ਕਿਸੇ ਨੂੰ ਕਹਿ ਦਿੱਤਾ ਜਾਵੇ ਵੀ ਤੂੰ ਪੱਥਰ ਹੋ ਜਾ, ਉਹ ਪੱਥਰ ਬਣ ਗਈ। ਆਖਿਆ ਜੇ ਤੂੰ ਉਹਨੂੰ ਤਾਰਿਆ ਤੇ ਮੈਨੂੰ ਵੀ ਤਾਰ। ਹੁਣ ਆਪਾਂ ਕਿਵੇਂ ਪੱਥਰ ਬਣੇ ਪਏ ਆ, ਸੋਚਣ ਵਾਲੀ ਗੱਲ ਤੇ ਇਹ ਵੀ ਹੈ। ਪੱਥਰ ਦੇ ਵਿੱਚੋਂ ਨਾ ਕਦੀ ਵੀ ਕੁਝ ਪੈਦਾ ਨਹੀਂ ਹੋ ਸਕਦਾ। ਪੱਥਰ ਪ੍ਰਤੀਕ ਹੈ ਸਖਤਾਈ ਦਾ, ਕਠੋਰਤਾ ਦਾ। ਜਿਹੜੇ ਬੰਦੇ ਕਠੋਰ ਹੁੰਦੇ ਨੇ ਨਾ, ਉਹ ਪੱਥਰ, ਉਹ ਗੌਤਮ ਇਸਤਰੀ ਵਰਗੇ ਹੁੰਦੇ ਨੇ। ਉਹ ਗੌਤਮ ਤਪੇ ਦੀ ਇਸਤਰੀ ਵਰਗੇ ਹੀ ਨੇ, ਜਿਨ੍ਹਾਂ ਦੇ ਅੰਦਰ ਕਠੋਰਤਾ ਆ ਗਈ, ਜਿੱਥੋਂ ਪੈਦਾ ਕੁਝ ਨਹੀਂ ਹੋ ਸਕਦਾ। ਜਿਹੜੇ ਜਿਉਂਦਿਆਂ ਜੀ, ਪੱਥਰ ਕੀ ਹੁੰਦਾ ਏ? ਕਈ ਵਾਰ ਬੰਦਾ ਕੋਈ ਸ਼ੌਕਿੰਗ ਕੋਈ ਖਬਰ ਸੁਣ ਲਵੇ ਤੇ ਆਪਾਂ ਕਹਿੰਦੇ ਪੱਥਰ ਹੀ ਹੋ ਗਿਆ ਇਹ, ਮਤਲਬ ਸਦਮੇ 'ਚ ਹੀ ਚਲੇ ਗਿਆ। ਸੋ ਪੱਥਰ ਇਹਨਾਂ ਚੀਜ਼ਾਂ ਦਾ ਪ੍ਰਗਟਾਵਾ ਹੈ। ਇਹ ਉਸ ਉਦਾਹਰਨ ਵਿੱਚ ਆਖਿਆ, ਗੌਤਮ ਨਾਰ ਅਹਿਲਿਆ ਤਾਰੀ, ਵੀ ਗੌਤਮ ਜਿਹੜਾ ਰਿਖੀ ਸੀ, ਉਹਦੀ ਇੱਕ ਔਰਤ ਸੀ, ਉਹਦਾ ਨਾਂ ਸੀ ਅਹਿਲਿਆ। ਇਹਦੇ ਬਾਰੇ ਇਹ ਵੀ ਲਿਖਿਆ ਵੀ ਇੰਦਰ ਨੇ ਭੇਸ ਬਦਲ ਕੇ ਜਿਹੜਾ ਹੈ ਉਹਦੇ ਨਾਲ ਕੁਕਰਮ ਕਮਾਇਆ। ਗੌਤਮ ਤਪਾ ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ। ਇਹਨਾਂ ਦੇਵੀ, ਉਹ ਜਿਹੜੇ ਦੇਵਤੇ ਦੇ ਕਿਰਦਾਰ ਦੀ ਗੱਲ ਕੀਤੀ ਹੈ ਵੀ ਉਹ ਕਿਵੇਂ ਕਿਰਦਾਰ ਤੋਂ ਡਿੱਗ ਪਿਆ ਇੰਦਰ। ਗੌਤਮ ਨਾਰ ਅਹਿਲਿਆ ਤਾਰੀ, ਗੌਤਮ ਦੀ ਨਾਰ ਅਹਿਲਿਆ ਜਿਹੜੀ ਪੱਥਰ ਹੋ ਗਈ, ਉਹਨੂੰ ਤੂੰ ਤਾਰ ਦਿੱਤਾ, ਤੇ ਵਾਹਿਗੁਰੂ ਮੈਂ ਵੀ ਪੱਥਰ ਹੋਇਆ ਪਿਆ। ਹੁਣ ਉਹ ਸਾਖੀਆਂ ਤੂੰ ਸੁਣ ਲਈਆਂ ਬਥੇਰੀਆਂ, ਪਰ ਗੱਲ ਇਹ ਹੈ ਵੀ ਇਹ ਝਾਤੀ ਮਾਰਨ ਦੀ ਲੋੜ। ਭਗਤ ਜੀ ਨੇ ਅਖੀਰ ਤੇ ਆਖਿਆ, ਪਾਵਨ ਕੇਤਕ ਤਾਰੀਅਲੇ। ਆਖਿਆ, ਹੇ ਰੱਬ ਜੀ, ਤੂੰ ਉਹਨੂੰ ਪਵਿੱਤਰ ਕੀਤਾ, ਕਿੰਨਿਆਂ ਨੂੰ ਤੂੰ ਤਾਰਿਆ, ਐਸਾ ਅਧਮ ਅਜਾਤ ਨਾਮਦੇਉ। ਆਖਿਆ, ਮੈਂ ਇਹੋ ਜਿਹਾ ਨਾਮਦੇਵ ਜਿਹੜਾ ਬੜਾ ਨੀਚ ਆ, ਮੈਂ ਨੀਵੇਂ ਅਸਲੇ ਦਾ ਹਾਂ। ਹੁਣ ਗੱਲ ਇੱਥੇ ਜਾਤ ਪਾਤ ਦੀ ਨਹੀਂ ਹੋ ਰਹੀ, ਗੱਲ ਬੰਦਾ ਆਪਣੇ ਸੁਭਾਅ ਕਰਕੇ ਹੀ ਨੀਵਾਂ ਹੁੰਦਾ। ਖਸਮ ਵਿਸਾਰੇ ਤੇ ਕਮਜਾਤ। ਨੀਵਾਂ ਹਾਂ ਮੈਂ ਆਪਣੀ ਸੋਚ ਕਰਕੇ, ਆਪਣੇ ਥਾਟਸ ਕਰਕੇ, ਵਿਚਾਰਾਂ ਕਰਕੇ। ਪੱਥਰ ਹਾਂ ਮੈਂ ਆਪਣੀਆਂ ਵਿਚਾਰਾਂ ਕਰਕੇ। ਆਖਿਆ ਮੇਰਾ ਵੀ ਪਾਰ ਉਤਾਰਾ ਕਰ। ਇਹ ਸਾਰੀਆਂ ਸਾਖੀਆਂ ਤੋਂ ਇੱਕ ਭਾਵ ਲੈ ਕੇ ਤੇ ਭਗਤ ਨਾਮਦੇਵ ਸਾਹਿਬ ਨੇ ਅਖੀਰਲੀ ਤੁਕ ਵਿੱਚ ਆਖਿਆ, ਐਸਾ ਅਧਮ ਅਜਾਤ ਨਾਮਦੇਉ ਤਉ ਸ਼ਰਨਾਗਤ ਆਈਅਲੇ। ਇਹੋ ਜਿਹਾ ਮੈਂ ਨੀਚ ਜਾਤ ਨਾਮਦੇਵ ਤੇਰੀ ਸ਼ਰਨ ਵਿੱਚ ਆਇਆ। ਇੱਕ ਬਚਨ ਬਾਣੀ ਦਾ ਆਉਂਦਾ ਏ, ਉੱਥੇ ਸਤਿਗੁਰ ਨੇ ਆਖਿਆ ਹੈ ਵੀ ਜਿਹੜੀ ਮੇਰੀ ਮੱਤ ਪਹਿਲਾਂ ਨੀਵੀਂ ਸੀ, ਇਹ ਹੁਣ ਉਜਵਲ ਹੋ ਗਈ ਹੈ, ਹੁਣ ਇਹ ਸ਼ੂਦਰ ਤੋਂ ਸ੍ਰੇਸ਼ਟ ਬਣ ਗਈ ਹੈ। ਬੁੱਧੀ ਬੰਦੇ ਦੀ ਸ਼ੂਦਰ ਹੈ ਤੇ ਇਹਨੇ ਸ੍ਰੇਸ਼ਟ ਬਣਨਾ ਹੈ। ਸੋ ਸਤਿਗੁਰ ਕਿਰਪਾ ਕਰੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਕਹਿ ਦਿੱਤਾ, ਤੂੰ ਅਗਲੇ ਜਨਮ ਦੇ ਵਿੱਚ ਹਾਥੀ ਬਣੇਗਾ। ਹੁਣ ਸਰਾਪ ਦਿੱਤਾ ਸੀ, ਜਿਹੜੀਆਂ ਇਹ ਕਾਲਪਨਿਕ ਕਥਾਵਾਂ ਦੇ ਮੁਤਾਬਕ। ਹੁਣ ਹੈ ਤੇ ਕਲਪਨਾ, ਪਰ ਦਿੱਤੇ ਹੋਏ ਸਰਾਪ ਦੇ ਮੁਤਾਬਕ, ਕਲਪਨਾ ਦੇ ਮੁਤਾਬਕ ਅਗਲੇ ਜਨਮ ਦੇ ਵਿੱਚ ਇੱਕ ਭਰਾ ਤੰਦੂਆ ਬਣ ਗਿਆ ਤੇ ਪਾਣੀ 'ਚ ਰਹਿਣ ਲੱਗ ਪਿਆ ਤੇ ਦੂਜਾ ਹਾਥੀ ਬਣ ਗਿਆ। ਸਮਾਂ ਆਇਆ, ਇਸ਼ਨਾਨ ਕਰਨ ਵਾਸਤੇ ਜਿਹੜਾ ਭਰਾ ਹਾਥੀ ਬਣਿਆ ਸੀ ਉਹ ਗਿਆ ਤੇ ਤੰਦੂਏ ਨੇ ਉਹਦੀ ਲੱਤ ਫੜ ਲਈ, ਜੋ ਭਗਤਮਾਲ ਸਦੀਕ ਵਿੱਚ ਪੰਡਿਤ ਨਰਾਇਣ ਸਿੰਘ ਹੋਣਾਂ ਨੇ ਲਿਖਿਆ ਜਾਂ ਪੁਰਾਣਿਕ ਕਥਾਵਾਂ ਦੇ ਵਿੱਚ ਲਿਖਿਆ ਮਿਲਦਾ। ਜਦੋਂ ਤੰਦੂਏ ਨੇ ਉਹਦੀ ਲੱਤ ਫੜ ਲਈ ਤੇ ਉਹਨੇ ਆਪਣੀ ਤਾਕਤ ਨੂੰ ਅਜਮਾਉਣ ਦੀ ਕੋਸ਼ਿਸ਼ ਕੀਤੀ, ਪਰ ਜ਼ੋਰ ਨਾ ਚੱਲਿਆ। ਪੰਡਿਤ ਨਰਾਇਣ ਸਿੰਘ ਲਿਖਦੇ ਆ ਵੀ ਫਿਰ ਹਾਥੀ ਨੇ ਆਪਣੀ ਸੁੰਡ ਆਸਮਾਨ ਵੱਲ ਕੀਤੀ ਤੇ ਪਰਮੇਸ਼ਰ ਨੂੰ ਯਾਦ ਕੀਤਾ। ਉਹ ਇੱਕ ਪ੍ਰਤੀਕ ਵਰਤਿਆ ਬਾਬਾ ਨਾਮਦੇਵ ਸਾਹਿਬ ਨੇ ਵੀ ਗੱਜ ਹਸਤੀ ਕੇ ਪ੍ਰਾਣ, ਵੀ ਹਾਥੀ ਨੇ ਕਿਹੜੇ ਰੱਬ ਨੂੰ ਯਾਦ ਕੀਤਾ। ਹਾਥੀ ਦਾ ਰੱਬ ਆ, ਉਹਦੇ ਅੰਦਰ ਬੈਠੀ ਹੋਈ ਉਹਦੀ ਤਾਕਤ, ਅਥਾਹ ਤਾਕਤ, ਉਹ ਤੰਦੂਏ 'ਚ ਨਹੀਂ ਹੈਗੀ। ਇੱਦਾਂ ਹੀ ਜਦੋਂ ਮਨੁੱਖ ਆਪਣੇ ਅੰਦਰ ਬੈਠੇ ਹੋਏ ਪਰਮੇਸ਼ਰ ਨੂੰ ਯਾਦ ਕਰਦਾ ਆ, ਆਪਣੀ ਹਸਤੀ ਦਾ ਅਹਿਸਾਸ ਕਰਦਾ ਆ, ਜਿਹਨੂੰ ਗੁਰਬਾਣੀ ਨੇ ਬਾਰ-ਬਾਰ ਮਨੁੱਖ ਨੂੰ ਚੇਤਾ ਵੀ ਕਰਾਇਆ ਵੀ ਹੇ ਮਨ ਮੇਰਿਆ, ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਤੇਰੇ 'ਚ ਬਹੁਤ ਕੁਝ ਆ। ਉਦਾਹਰਨ ਮਾਤਰ ਵੀ ਜਿਵੇਂ ਸਮੁੰਦਰ ਦਾ ਸਾਰਾ ਪਾਣੀ ਹੋਵੇ ਤੇ ਉਹਦਾ ਫਾਰਮੂਲਾ ਵੀ H2O ਹੁੰਦਾ, ਤੇ ਜੇ ਪਾਣੀ ਦੀ ਬੂੰਦ ਇੱਕ ਹੋਵੇ ਤੇ ਉਹਦਾ ਫਾਰਮੂਲਾ ਵੀ ਸੇਮ ਹੁੰਦਾ। ਤੋ ਜਿੱਡੀ ਤਾਕਤ
ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰੀ ਅਪਾਵੋ। ਡੁੱਬਦੇ ਪੱਥਰ ਤਾਰੇ, ਜੀਅੜਾ ਅਗਨਾ ਬਰਾਬਰ ਤਪੈ, ਭੀਤਰਾ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਦਿਨ ਰਾਤੀ, ਸੁੱਖ ਹੋਵੇ ਦਿਨ ਰਾਤੀ।
ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ।
ਕਦੇ ਵੀ ਜਾਂਦੀ ਸੱਚੀ ਅਰਦਾਸ ਹੈ, ਦਿਲ ਦੀ ਅਰਦਾਸ ਪਹੁੰਚਦੀ ਉਸ ਦੇ ਪਾਸ ਹੈ। ਭਗਤਾਂ ਦੇ ਕਾਰਜ ਸਤਿਗੁਰ ਕਰ ਦਿੰਦਾ ਰਾਸ ਹੈ। ਤਰ ਗਏ ਨੇ ਉਹ ਜਿਨ੍ਹਾਂ ਨੇ ਰੱਖਿਆ ਵਿਸ਼ਵਾਸ ਹੈ। ਸੁਣ ਲੈਂਦਾ ਸਤਿਗੁਰ ਮੇਰਾ ਸੱਚੀ ਅਰਦਾਸ ਹੈ, ਸੁਣ ਲੈਂਦਾ ਸਤਿਗੁਰ ਮੇਰਾ।
ਸਤਿਗੁਰ ਤੇ ਰੱਬ ਦੇ ਅੰਦਰ ਭੇਦ ਨਹੀਂ ਰਾਈ ਦਾ, ਸਤਿਗੁਰ ਦੇ ਚਰਨਾਂ ਵਿੱਚੋਂ ਕਹਿੰਦੇ ਸੁਖ ਪਾਈਦਾ। ਹਉਮੈ ਤੇ ਹੈਂਕੜ ਛੱਡ ਕੇ ਸਤਿਗੁਰ ਨੂੰ ਧਿਆਈਦਾ। ਕਿਰਪਾ ਦਾ ਸਾਗਰ ਸਤਿਗੁਰ ਸਭ ਦੇ ਸਿਰ ਹੱਥ ਧਰੇ, ਸਤਿਗੁਰ ਦੇ ਚਰਨਾਂ ਦੇ ਵਿੱਚ ਜੇ ਕੋਈ ਅਰਦਾਸ ਕਰੇ, ਸਤਿਗੁਰ ਦੇ ਚਰਨਾਂ ਦੇ ਵਿੱਚ।
ਪਿਰਤੀ ਨਾ ਕਦੇ ਵੀ ਜਾਂਦੀ ਸੱਚੀ ਅਰਦਾਸ ਆ, ਦਿਲ ਦੀ ਅਰਦਾਸ ਪਹੁੰਚਦੀ ਉਸ ਦੇ ਪਾਸ ਆ। ਭਗਤਾਂ ਦੇ ਕਾਰਜ ਸਤਿਗੁਰ ਕਰ ਦਿੰਦਾ ਰਾਸ ਆ। ਤਰ ਗਏ ਨੇ ਉਹ ਜਿਨ੍ਹਾਂ ਨੇ ਰੱਖਿਆ ਵਿਸ਼ਵਾਸ ਹੈ। ਸੁਣ ਲੈਂਦਾ ਸਤਿਗੁਰ ਮੇਰਾ ਸੱਚੀ ਅਰਦਾਸ ਹੈ, ਸੁਣ ਲੈਂਦਾ ਸਤਿਗੁਰ ਮੇਰਾ।
ਸਤਿਗੁਰ ਤੇ ਰੱਬ ਦੇ ਅੰਦਰ ਭੇਦ ਨਹੀਂ ਰਾਈ ਦਾ, ਸਤਿਗੁਰ ਦੇ ਚਰਨਾਂ ਵਿੱਚੋਂ ਕਹਿੰਦੇ ਸੁਖ ਪਾਈਦਾ। ਹਉਮੈ ਤੇ ਹੈਂਕੜ ਛੱਡ ਕੇ ਸਤਿਗੁਰ ਨੂੰ ਧਿਆਈਦਾ। ਕਿਰਪਾ ਦਾ ਸਾਗਰ ਸਤਿਗੁਰ ਸਭ ਦੇ ਸਿਰ ਹੱਥ ਧਰੇ, ਸਤਿਗੁਰ ਦੇ ਚਰਨਾਂ ਦੇ ਵਿੱਚ ਜੇ ਕੋਈ ਅਰਦਾਸ ਕਰੇ, ਸਤਿਗੁਰ ਦੇ ਚਰਨਾਂ ਦੇ ਵਿੱਚ।
ਸਦਾ ਹੋਈਓ ਪਰਵਾਨ ਜਿਹੜਾ ਉਹਦੇ ਮਨ ਪਾ ਗਿਆ, ਕਰ ਦਿੰਦਾ ਮਾਲਕ ਮੇਰਾ ਸਭ ਦੇ ਕਮਰਾਸ ਹੈ। ਸੁਣ ਲੈਂਦਾ ਸਤਿਗੁਰ ਮੇਰਾ ਸੱਚੀ ਅਰਦਾਸ ਹੈ, ਸੁਣ ਲੈਂਦਾ ਸਤਿਗੁਰ ਮੇਰਾ।
ਜਿਸ ਦਮ ਪੈਸਾ ਹੈ, ਉਸ ਵਿੱਚ ਜਾ ਸਤਿਗੁਰ ਜੀ ਨੇ ਕੀਤਾ ਉਤਾਰਾ ਹੈ। ਚਰਨੀ ਸਿਰ ਧਰ ਕੇ ਕਹਿੰਦਾ ਸੇਵਕ ਦੇ ਕਾਜ ਸਰੇ, ਸਤਿਗੁਰ ਦੇ ਚਰਨਾਂ ਦੇ ਵਿੱਚ ਜੇ ਕੋਈ ਅਰਦਾਸ ਕਰੇ, ਸਤਿਗੁਰ ਦੇ ਚਰਨਾਂ ਦੇ ਵਿੱਚ।
ਸ਼ਰਧਾ ਨਾਲ ਪਿੰਗਲੇ ਡੁਬਕੀ ਜਲ ਦੇ ਵਿੱਚ ਲਾਈ ਐ, ਕੋੜੀ ਜੋ ਕਾਇਆ ਉਸਨੇ ਤੇ ਸੁੰਦਰ ਬਣਾਈ ਐ, ਐਵੇਂ ਨਾ ਗੁਰ ਦੇ ਦਰ ਦੀ ਹੁੰਦੀ ਵਡਿਆਈ ਐ। ਜ਼ਿੰਦਗੀ ਵਿੱਚ ਫੇਲ ਹੋਇਓ ਕਰਕੇ ਗੁਰ ਪਾਸ ਹੈ, ਸੁਣ ਲੈਂਦਾ ਸਤਿਗੁਰ ਮੇਰਾ ਸੱਚੀ ਅਰਦਾਸ ਹੈ, ਸੁਣ ਲੈਂਦਾ ਸਤਿਗੁਰ ਮੇਰਾ। ਅਰਦਾਸ ਕਰੇ ਸਤਿਗੁਰ ਦੇ ਚਰਨਾਂ ਦੇ ਵਿੱਚ।
ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਤੱਕ ਕੇ ਜਦੋਂ ਗਰੀਬ ਗੁਰਬੇ ਨਿਮਾਣੇ ਨਿਤਾਣੇ ਕੋਈ ਵੀ ਕਾਰਜ ਆਰੰਭ ਕਰਦੇ ਨੇ ਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਉਹਨਾਂ ਦੇ ਕਾਰਜ ਰਾਸ ਹੁੰਦੇ ਨੇ। ਅਰਦਾਸ ਕਰਨ ਦੇ ਨਾਲ ਸਾਨੂੰ ਇੱਕ ਤਾਕਤ, ਇੱਕ ਸ਼ਕਤੀ ਵੀ ਪ੍ਰਾਪਤ ਹੁੰਦੀ ਆ, ਬੰਦੇ ਦੇ ਅੰਦਰ ਪੋਜ਼ਿਟਿਵਿਟੀ ਆਉਂਦੀ ਆ ਵੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਵੀ ਮੇਰੇ ਨਾਲ ਨੇ। ਸਿਆਣਿਆਂ ਅਦੀਬਾਂ ਦੇ ਕਥਨ ਨੇ, ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਖੁਦ ਕਰਦੇ ਨੇ। ਹੁਣੇ ਆਪ ਸੰਗਤਾਂ ਨੇ ਕਥਾ ਦੇ ਵਿੱਚ ਵੀ ਸਰਵਣ ਕੀਤਾ ਕਿ ਜਿਹੜਾ ਗੱਜ ਸੀ, ਜਿਹੜਾ ਹਾਥੀ ਸੀ, ਜਦੋਂ ਤੇਂਦੂਆ ਨੂੰ ਫੜ ਕੇ ਲਿਜਾ ਰਿਹਾ ਸੀ, ਖਿੱਚ ਰਿਹਾ ਸੀ ਪਾਣੀ ਦੇ ਤਲਾਬ ਵੱਲ ਨੂੰ, ਤੇ ਉਹਨੇ ਵੀ ਪ੍ਰਮਾਤਮਾ ਦਾ ਓਟ ਆਸਰਾ ਤੱਕਿਆ, ਕੁਝ ਆਪਣੇ ਵੱਲੋਂ ਵੀ ਉਹਨੇ ਕੋਸ਼ਿਸ਼ ਕੀਤੀ। ਇਹ ਤੇ ਹੁਣ ਜ਼ਿੰਦਗੀ ਮੌਤ ਦਾ ਸਵਾਲ ਹੈ, ਜੇ ਤੇ ਢੇਰੀ ਢਾਹ ਦਿੱਤੀ ਤੇ ਜ਼ਿੰਦਗੀ ਖਤਮ ਹੋ।
ਬਣੀ ਜੀ ਘਰ ਬੈਠ ਕੇ ਵਿਚਾਰ ਦੇ, ਬੈਠ ਕੇ ਵਿਚਾਰ ਦੇ, ਭਾਈ ਲੱਦਾ ਕਰੇ ਕੰਮ ਉਪਕਾਰ ਦੇ, ਕੰਮ ਉਪਕਾਰ ਦੇ।
ਕੂਕੀਏ ਜਾਂ ਦੁੱਖ ਉਸ ਦੇ ਦਵਾਰਿਆ, ਉਸ ਦੇ ਦਵਾਰਿਆ, ਗੁਰੂ ਫਿਟਕਾਰੇ ਹੋਵਦੇ।
ਗੁਰੂ ਫਿੱਟ ਕਰ ਹੋਮ ਦੇ ਖਵਾਰਿਆ, ਹੋਮ ਦੇ ਖਵਾਰਿਆ।
ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੇ ਆਣ ਘੇਰਿਆ।